ਆਪਾਂ ਕਹਿ ਦਿੰਦੇ ਕੋਈ ਪ੍ਰੀਖਿਆ ਚੱਲਦੀ ਹੋਣੀ ਆ, ਕੋਈ ਇਮਤਿਹਾਨ ਹੋਣਾ। ਪੜ੍ਹਾਈ ਵੇਲੇ ਵੀ ਆਪਾਂ ਬਹੁਤ ਸਾਰੀਆਂ ਪ੍ਰੀਖਿਆਵਾਂ ਦਿੰਦੇ ਸੀਗੇ ਤੇ ਨਤੀਜੇ ਦੀ ਤਰੀਕ ਕੌਣ ਤੈਅ ਕਰਦਾ ਸੀ? ਮਾਸਟਰ। ਤੇ ਨਤੀਜੇ ਆਉਣ ਤੱਕ ਆਪਾਂ ਕੀ ਸੋਚਦੇ ਹੁੰਦੇ ਸੀਗੇ ਕਿ ਪਤਾ ਨਹੀਂ ਕੀ ਬਣਨਾ ਆ, ਪਤਾ ਨਹੀਂ ਮੇਰੇ ਕਿੰਨੇ ਨੰਬਰ ਆਉਣੇ ਆ, ਪਤਾ ਨਹੀਂ ਪਾਸ ਹੋਊਂਗਾ ਜਾਂ ਨਹੀਂ ਹੋਊਂਗਾ। ਇਸ ਤਰ੍ਹਾਂ ਹੀ ਜ਼ਿੰਦਗੀ ਵਿੱਚ ਵੀ ਇਮਤਿਹਾਨ ਹੁੰਦੇ ਆ। ਫਰਕ ਇੰਨਾ ਹੁੰਦਾ, ਕਿਤਾਬੀ ਸਿਲੇਬਸ ਹੁੰਦਾ ਤੇ ਇਹ ਜ਼ਿੰਦਗੀ ਦਾ ਆਪਣਾ ਅੱਡ ਸਿਲੇਬਸ ਆ ਕਿ ਆਪਾਂ ਜ਼ਿੰਦਗੀ ਨੂੰ ਸਮਝਣਾ ਕਿਵੇਂ ਆ, ਇਹਨੂੰ ਕਿਵੇਂ ਜਿਉਣਾ ਆ, ਆਪਾਂ ਨੈਗੇਟਿਵਿਟੀ ਨੂੰ ਦੂਰ ਕਰਕੇ ਕਿਵੇਂ ਪੋਜ਼ਿਟਿਵਿਟੀ ਨੂੰ ਅਟਰੈਕਟ ਕਰਨਾ ਆ, ਦੁੱਖ ਵੇਲੇ, ਔਖੇ ਸਮੇਂ ਵੇਲੇ ਕਿੱਦਾਂ ਮਜ਼ਬੂਤੀ ਨਾਲ ਖੜੇ ਰਹਿਣਾ ਆ, ਆਪਣੇ ਅੰਦਰ ਸਬਰ ਕਿਵੇਂ ਲੈ ਕੇ ਆਉਣਾ ਹੈ, ਪੇਸ਼ੈਂਸ ਕਿਵੇਂ ਲੈ ਕੇ ਆਉਣੀ ਆ। ਜਦੋਂ ਆਪਾਂ ਸਿਲੇਬਸ ਪੜ੍ਹ ਲੈਂਦੇ ਹਾਂ, ਚੰਗੀ ਤਰ੍ਹਾਂ ਸਿੱਖ ਲੈਂਦੇ ਹਾਂ, ਸਮਝ ਲੈਂਦੇ ਹਾਂ, ਫਿਰ ਆਪਣਾ ਇੱਕ ਇਮਤਿਹਾਨ ਹੁੰਦਾ ਹੈ ਤੇ ਨਤੀਜੇ ਦੀ ਤਰੀਕ ਕੌਣ ਤੈਅ ਕਰਦਾ ਆ? ਉਹ ਮਾਸਟਰ। ਉਹਨੇ ਸਮਾਂ ਆਉਣ ਤੇ ਆਪੇ ਸਭ ਕੁਝ ਦੇ ਦੇਣਾ ਆ। ਆਪਣਾ ਕੰਮ ਆ ਜ਼ਿੰਦਗੀ ਦੇ ਸਿਲੇਬਸ ਨੂੰ ਪੜ੍ਹਨਾ, ਸਮਝਣਾ। ਇਸ ਕਰਕੇ ਸਿਲੇਬਸ ਨੂੰ ਸਿੱਖੀ ਜਾਓ, ਸਮਝੀ ਜਾਓ, ਸਮਾਂ ਆਉਣ ਤੇ ਉਹਨੇ ਆਪੇ ਸਭ ਕੁਝ ਅਨਾਉਂਸ ਕਰ ਦੇਣਾ ਆ।